ਅਸੀਂ ਘਰਾਂ ਤੋਂ ਤੁਰੇ ਇਕੱਲੇ, ਲੈ ਕੇ ਸ਼ੌਕ ਵੱਲੇ। ਅਸੀਂ ਘਰਾਂ ਤੋਂ ਤੁਰੇ ਇਕੱਲੇ, ਲੈ ਕੇ ਸ਼ੌਕ ਵੱਲੇ, ਹੌਲੀ ਹੌਲੀ ਨਾਲ ਸਾਡੇ ਪਾ ਲਈ ਸਾਂਝ ਗਰਾਵਾਂ। ਖੱਬੇ ਸੱਜੇ ਪਰਬਤ ਉੱਚੇ, ਕੰਧਾਂ ਵਾਂਗ ਖਲੋਤੇ, ਐਪਰ ਵਿੱਚ ਦੀ ਰਸਤਾ ਘੜਿਆ ਸ਼ੂਕਦਿਆਂ ਦਰਿਆਵਾਂ। ਤੱਤੀ ਰੇਤ ਤਾਂ ਕੁਆਰੀ, ਸਿਰ ਤੇ ਸਿਖਰ ਦੁਪਹਿਰਾਂ, ਕੇਹੀ ਰੁੱਤੇ ਵਾਪਰੀਆਂ ਸੀ ਚੰਦਰੀਆਂ ਘਟਨਾਵਾਂ। ਤੁਰਿਆ ਕਵੀ ਤੇ ਨਾਲ ਉਸ ਦੇ ਸਾਂਝੀ ਵੀ ਸੀ ਤੁਰਿਆ, ਰੇਤਾਂ ਵਿੱਚੋਂ ਲੱਭਣੀਆਂ ਸੀ ਸੱਜਰੀਆਂ ਕਵਿਤਾਵਾਂ। ਤੀਰਾਂ ਤੇ ਤਲਵਾਰਾਂ ਉੱਤੇ ਮਾਣ ਬੜਾ ਸੀ ਕਰਦਾ, ਤੀਰਾਂ ਤੇ ਤਲਵਾਰਾਂ ਉੱਤੇ ਮਾਣ ਬੜਾ ਸੀ ਕਰਦਾ, ਐਪਰ ਜਿੱਦਣ ਮਰਿਆ ਮਿਰਜ਼ਾ ਮਰਿਆ ਬਾਜ ਭਰਾਵਾਂ। ਬਹੁਤ ਹੀ ਸਤਿਕਾਰਯੋਗ ਸਾਡੇ ਸੀਤਲ ਜੀ ਦੀ ਬਰਸੀ ਤੇ ਇਕੱਤਰ ਹੋਏ ਦੋਸਤੋ, ਮੈਂ ਉਸ ਸ਼ਖਸੀਅਤ ਦਾ ਉੱਨੀ ਸੌ ਅੱਸੀ ਤੋਂ ਲਗਾਤਾਰ ਉਹਨਾਂ ਦੇ ਨਾਲ ਵਾਹ ਵਾਸਤਾ ਰਿਹਾ ਅੰਤਲੇ ਸਮੇਂ ਤੱਕ। ਉਹਨਾਂ ਦੀ ਸ਼ਖਸੀਅਤ ਬਾਰੇ ਜਿੰਨਾ ਮੈਂ ਜਾਣਦਾ, ਮੈਨੂੰ ਲੱਗਦਾ ਹੈ ਮੇਰੇ ਤੋਂ ਕਾਫੀ ਜਿੰਨੇ ਵੀ ਤੁਸੀਂ ਸਾਥੀ ਬੈਠੇ ਹੋ, ਤੁਹਾਨੂੰ ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੀ ਸ਼ਖਸੀਅਤ ਬਾਰੇ ਬਿਆਨ ਕਰਨਾ ਮੈਨੂੰ ਲੱਗਦਾ ਹੈ ਮੇਰੇ ਵੱਲੋਂ ਘੱਟ ਰਹਿ ਜਾਊਗਾ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜ਼ਿੰਦਗੀ ਦੇ ਬਾਈ ਸਾਲ ਜਿਹਦੀਆਂ ਲਗਭਗ ਸੋਲਾਂ ਹਜ਼ਾਰ ਦਿਨ ਜਾਂ ਰਾਤ ਲਾਈ ਆਪਾਂ ਬਣਦੇ ਨੇ, ਉਹ ਤੁਹਾਡੇ 'ਚ ਹੀ ਰਿਹਾ, ਤੁਹਾਡੇ ਜਾਂ ਮੇਰੇ ਕੋਲੇ ਰਿਹਾ। ਆਪਾਂ ਸਾਰੇ ਉਹਨਾਂ ਦੀ ਪਰਸਨੈਲਿਟੀ ਤੋਂ ਵਾਕਫ ਹੈ, ਸਾਰੇ ਆਪਾਂ ਇੱਕ ਬਹੁਤ ਵਧੀਆ ਢੰਗ ਨਾਲ ਉਹਨਾਂ ਨੂੰ ਜਾਣਦੇ ਹਾਂ। ਸੋ ਮੇਰੀ ਇੱਕ ਬੇਨਤੀ ਹੀ ਹੈ ਕਿ ਉਹਨਾਂ ਦੀ ਯਾਦ 'ਚ ਜਿਵੇਂ ਇੱਕ ਗੱਲ ਆਈ ਹੈ ਵੀ ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਕੋਈ ਲਿਟਰੇਚਰ ਛਪ ਸਕੇ, ਉਹ ਬਹੁਤ ਜ਼ਰੂਰੀ ਲੱਗਦਾ ਹੈ। ਉਹਨਾਂ ਦੀ ਯਾਦ 'ਚ ਜਿਵੇਂ ਜਿਸ ਮਿਸ਼ਨ ਨੂੰ ਉਹ ਛੱਡ ਕੇ ਗਏ ਨੇ, ਘੱਟੋ ਘੱਟ ਉਸ ਦਿਨ ਕੋਈ ਬੂਟੇ ਵੰਡੇ ਜਾ ਸਕਦੇ ਨੇ, ਉਹਨਾਂ ਦੇ ਨਾਂ ਤੇ ਕੋਈ ਛੋਟੀ ਮੋਟੀ ਨਰਸਰੀ ਵਗੈਰਾ ਜਿਹਾ ਜਿਹਾ ਕੰਮ ਚੱਲਦਾ ਹੀ, ਮੈਨੂੰ ਲੱਗਦਾ ਇਹੋ ਜਿਹਾ ਕੁਛ ਉਹ ਪਰਸਨੈਲਿਟੀ ਦੇ ਮਾਫਕ ਜ਼ਰੂਰ ਆਊਗਾ। ਮੈਨੂੰ ਲੱਗਦਾ ਜਿੰਨਾ ਕੁ ਸਮਾਂ ਬਚਦਾ ਜਾਂ ਜਿਵੇਂ ਮੈਂ ਦੇਖਦਾ ਉਹ ਤਾਂ ਵੈਸੇ ਸਮਾਂ ਤਿੰਨ ਵਜੇ ਤੱਕ ਦਾ ਸੀ, ਆਪਾਂ ਥੋੜ੍ਹੀ ਜਿਹੀ ਵੈਸੇ ਅੱਜ ਵੀ ਉਸ ਤੋਂ ਬਾਅਦ ਕਰਨੀ ਬਣਦੀ ਹੈ, ਤਿੰਨ ਵਜੇ ਤੱਕ ਤਾਂ ਆਪਾਂ ਨੂੰ ਬੈਠਣਾ ਹੀ ਚਾਹੀਦਾ ਸੀਗਾ, ਪਰ ਉਹ ਪਤਾ ਨਹੀਂ ਫਿਤਰਤ ਦਾ ਸਾਡੀ ਮਨੁੱਖੀ ਸੁਭਾਅ ਹੈ, ਅੱਜ ਵੀ ਹੋਰ ਹੁੰਦੇ ਅਸੀਂ ਛੇਤੀ ਉਹ ਕਰਦੇ ਹਾਂ। ਜਿੱਥੋਂ ਤੱਕ ਅੱਜ ਦੇ ਏਜੰਡੇ ਨਾਲ ਸੰਬੰਧਿਤ ਇੱਕ ਦੋ ਗੱਲਾਂ ਮੈਂ ਟੂਕ ਮਾਤਰ ਹੀ ਤੁਹਾਡੇ ਨਾਲ ਸਾਂਝੀਆਂ ਕਰਦਾ।
ਜਿਹੜਾ ਅੱਜ ਅਸੀਂ ਪੂਰਾ ਵਾਤਾਵਰਨ ਲਈ ਸਾਰਾ ਤਾਣ ਲਾ ਰਹੇ ਹਾਂ, ਉਹਦੇ ਲਈ ਕਹਿੰਦੇ ਸਾਡੇ ਕੋਲੇ ਪਰਮਾਣੂ ਸਮਾਨ ਇੰਨਾ ਕੁ ਪਿਆ ਹੈ ਵੀ ਪੂਰੀ ਧਰਤੀ ਨੂੰ ਛੇ ਮਿੰਟ ਦੇ ਵਿੱਚ ਖਤਮ ਕੀਤਾ ਜਾ ਸਕਦਾ ਹੈ। ਇੰਨਾ ਸਮਾਨ ਪਿਆ ਵੀ ਇਸ ਧਰਤੀ ਨੂੰ ਛੇ ਵਾਰ ਪੂਰੀ ਤਰ੍ਹਾਂ ਜੀਵਨ ਤੋਂ ਮੁਕਤ ਕੀਤਾ ਜਾ ਸਕਦਾ ਹੈ। ਮੈਨੂੰ ਲੱਗਦਾ ਉਹ ਜਿਹੜਾ ਸਮਾਨ ਹੈ ਉਹਦੇ ਲਈ ਜ਼ਰੂਰ ਸਾਨੂੰ ਇੱਥੇ ਸੋਚਣਾ ਬਣਦਾ ਵੀ ਉਹ ਸਮਾਨ ਤੋਂ ਕਿਵੇਂ ਬਚਿਆ ਜਾ ਸਕਦਾ। ਮੈਨੂੰ ਪਤਾ ਜਦੋਂ ਭਾਰਤ ਦੇ ਵਿੱਚ ਪੋਖਰਨ ਦੇ ਵਿੱਚ ਪਹਿਲਾ ਪਰਮਾਣੂ ਜਿਹੜਾ ਆਪਣੇ ਪ੍ਰੀਖਣ ਕੀਤਾ ਗਿਆ ਤਾਂ ਗੁਰਦਿਆਲ ਸ਼ੇਰਪੁਰ ਉੱਥੋਂ ਲੈ ਕੇ ਸਾਰਨਾਥ ਤੱਕ ਗਿਆ ਜੀ, ਜਿਹਨੂੰ ਆਪਾਂ ਕਹਿੰਦੇ ਆ ਬੁੱਧ ਨੂੰ ਗਿਆਨ ਹੋਇਆ, ਤੇ ਉੱਥੇ ਤੱਕ ਉਹਨਾਂ ਨੇ ਪੈਦਲ ਮਾਰਚ ਵੀ ਕੀਤਾ ਸੀਗਾ। ਇਹਦੇ ਨਾਲ ਲੱਗਦੀ ਇੱਕ ਹੋਰ ਗੱਲ ਜਿਹੜੀ ਉਸ ਸ਼ਖਸੀਅਤ ਨਾਲ ਤੁਸੀਂ ਮੈਨੂੰ ਲੱਗਦਾ ਸ਼ਾਇਦ ਵਧੀਆ ਸਮਝ ਸਕਦੇ ਹੋਵੋਗੇ, ਮੈਂ ਆਪਣੀ ਗੱਲ ਰੱਖਦਾ, ਟੂਕ ਮਾਤਰ ਹੀ ਹੈ। ਉਹ ਕਹਿੰਦੇ ਜਦੋਂ ਅਰਜਨ ਨੂੰ ਗਿਆਨ ਹੁੰਦਾ ਹੈ, ਉਹ ਜਿਹੜੇ ਉਹਨੇ ਤੀਰ ਕਮਾਨ ਸਿੱਟਦੇ ਸੀਗੇ ਪਹਿਲੋਂ, ਜਦੋਂ ਆਪਣੇ ਉਹ ਭਰਾਵਾਂ ਨਾਲ ਜੰਗ ਲੜਨ ਜਾ ਰਿਹਾ ਹੈ, ਉਹ ਸਾਹਮਣੇ ਕਹਿੰਦਾ ਵੀ ਮੇਰੇ ਆਪਦੇ ਲੋਕ ਨੇ, ਮੈਂ ਇਹਨਾਂ ਨਾਲ ਕਿਵੇਂ ਲੜੂੰਗਾ। ਉਹ ਤੀਰ ਕਮਾਨ ਭਗਾ ਕੇ ਮਾਰਦਾ। ਕਹਿੰਦੇ ਕ੍ਰਿਸ਼ਨ ਫਿਰ ਉਹਨੂੰ ਗਿਆਨ ਦਿੰਦਾ। ਜਦੋਂ ਉਹਨੂੰ ਅਰਜਨ ਨੂੰ ਗਿਆਨ ਹੁੰਦਾ ਤੇ ਫਿਰ ਉਹ ਤੀਰ ਕਮਾਨ ਚੱਕ ਲੈਂਦਾ ਤੇ ਉਹ ਆਪਣੇ ਭਾਈਆਂ ਨਾਲ ਉਹਨਾਂ ਦਾ ਸਫਾਇਆ ਕਰਦਾ। ਇੱਕ ਜਦੋਂ ਕਹਿੰਦੇ ਅਸ਼ੋਕ ਨੂੰ ਕਲਿੰਗਾ ਦੇ ਮੈਦਾਨ 'ਚ ਗਿਆਨ ਹੁੰਦਾ ਹੈ, ਲੜਾਈ ਲੱਗੀ ਹੋਈ ਆ, ਉਹ ਵੀ ਮਾਰ ਕਾਟ ਕਰ ਰਿਹਾ ਹੈ, ਪਰ ਉਹ ਆਪਣੇ ਚੱਕੇ ਹੋਏ ਤੀਰ ਕਮਾਨ ਭਗਾ ਕੇ ਮਾਰਦਾ ਵੀ ਇਹ ਇਹ ਕੰਮ ਕਰਨ ਵਾਲਾ ਨਹੀਂ। ਸੋ ਮੈਨੂੰ ਲੱਗਦਾ ਵੀ ਇਹ ਗਿਆਨ ਕਿਹਨੂੰ ਕਹਿੰਦੇ ਆ? ਅਸੀਂ ਤੀਰ ਹਥਿਆਰ ਚੱਕਣ ਨੂੰ ਅਸੀਂ ਕਹਿੰਦੇ ਆ ਜਾਂ ਹਥਿਆਰ ਸਿੱਟਣ ਨੂੰ ਕਹਿੰਦੇ ਆ? ਇਹ ਗਿਆਨ ਆ ਜਿਹੜਾ ਇਹ ਬਕਾਇਦਾ ਵਿਚਾਰਨ ਵਾਲੀ ਗੱਲ ਆ ਸਾਰਿਆਂ ਦੇ ਵੀ ਕਿਹਦੇ ਗਿਆਨ ਨੂੰ ਅਸੀਂ ਮੰਨ ਕੇ ਚੱਲੀਏ। ਸਮੇਂ ਦੀ ਘਾਟ ਹੈ, ਡਾਕਟਰ ਮਹਿੰਦਰਪਾਲ ਮੇਰੇ ਨਾਲ ਆਏ ਨੇ, ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਦੀ ਕਵਿਤਾ ਰਾਹੀਂ ਜਿਹੜੀ ਅੱਜ ਦੀ ਸਾਡੀ ਸ਼ਖਸੀਅਤ ਹੈ ਉਹਦੀ ਗੱਲ ਜੋ ਉਹਨਾਂ ਨੇ ਹੁਣ ਤੱਕ ਵਰਤਿਆ। ਇਹਨਾਂ ਦੀ ਇੱਕ ਕਵਿਤਾ ਲੋਹਾ ਜ਼ਰਬ ਕੱਚ, ਉਹ ਅਣਗੋਲੀ ਤਾਂ ਨਹੀਂ ਕਹੂੰਗਾ ਮੈਂ, ਐਕਚੁਅਲੀ ਉਹ ਬਾਹਲੀ ਸਟੇਜਾਂ ਤੋਂ ਬੋਲੀ ਨਹੀਂ ਗਈ ਹੈਗੀ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰ ਲੈਣਾ। ਉਹ ਕਹਿੰਦਾ ਉਹ ਜੰਮਣਾ ਵੀ ਕੀ ਜੰਮਣਾ ਜੋ ਸਦੀਵੀ ਮਰ ਜਾਵੇ, ਉਹ ਮਰਨਾ ਵੀ ਕੀ ਮਰਨਾ ਜੋ ਮੁੜ ਜੰਮ ਪਵੇ। ਮੇਰੇ ਜੰਮਣ ਮਰਨ ਦੀ ਕੁਝ ਇਹੋ ਕਹਾਣੀ ਹੈ, ਮੇਰੇ ਜੰਮਣ ਮਰਨ ਦੀ ਬਸ ਇਹੋ ਨਿਸ਼ਾਨੀ ਹੈ ਕਿ ਮੈਂ ਜਦ ਵੀ ਜੰਮਦਾ ਹਾਂ ਮੈਨੂੰ ਮਾਰ ਦਿੱਤਾ ਜਾਂਦਾ ਹੈ।
ਪਾਣੀ ਵਿੱਚ ਸੁੱਟ ਦਿੱਤਾ ਜਾਂਦਾ ਹੈ ਜਾਂ ਅੱਗ ਵਿੱਚ ਸਾੜ ਦਿੱਤਾ ਜਾਂਦਾ ਹੈ, ਕਿਉਂਕਿ ਮੈਂ ਆਪਣੇ ਹਰ ਜੀਵਨ ਵਿੱਚ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿ ਦਿੰਦਾ ਹਾਂ, ਲੋਹੇ ਨੂੰ ਲੋਹਾ ਤੇ ਕੱਚ ਨੂੰ ਕੱਚ ਕਹਿ ਦਿੰਦਾ ਹਾਂ। ਜਦੋਂ ਮੈਂ ਲੋਹੇ ਚੋਂ ਜੰਮਦਾ ਹਾਂ ਤਾਂ ਕੱਚ ਨੂੰ ਤਰੇੜ ਆਉਂਦੀ ਹੈ, ਜਦੋਂ ਮੈਂ ਸੱਚ ਚੋਂ ਜੰਮਦਾ ਹਾਂ ਤਾਂ ਝੂਠ ਦੀ ਮਾਂ ਮਰ ਜਾਂਦੀ ਹੈ। ਉਹ ਮੈਨੂੰ ਮੁਕਾਉਣ ਦੀਆਂ ਸਕੀਮਾਂ ਕਰਦੇ ਨੇ, ਜੰਮਣੋਂ ਹਟਾਉਣ ਦੀਆਂ ਤਰਤੀਬਾਂ ਕਰਦੇ ਨੇ, ਇਸ਼ਾਰਾ ਸਿੱਕੇ ਨੂੰ ਕਰਦੇ ਨੇ। ਸਿੱਕਾ ਹਿੱਕ ਮੇਰੀ ਵਿੱਚ ਵੱਜਦਾ ਹੈ, ਦਿਲ ਉਹਨਾਂ ਦੇ ਠਰਦੇ ਨੇ ਜਦੋਂ ਕਤਲ ਮੈਨੂੰ ਕਰਦੇ ਨੇ। ਹਵਾ ਆਉਂਦੀ ਹੈ, ਮੇਰੇ ਬੀਜ ਉੱਡ ਪੈਂਦੇ ਨੇ, ਕਿਸੇ ਕੁਆਰੀ ਧਰਤੀ ਦੀ ਕੁੱਖੋਂ ਫਿਰ ਉੱਗ ਪੈਂਦੇ ਨੇ। ਇੱਕ ਵੇਰਾ ਮੈਂ ਗਿਆ ਦੇ ਜੰਗਲਾਂ ਵਿੱਚ ਉੱਗ ਪਿਆ, ਇੱਕ ਵੇਰਾ ਮੈਂ ਗਿਆ ਦੇ ਜੰਗਲਾਂ ਵਿੱਚ ਉੱਗ ਪਿਆ। ਉੱਥੇ ਇੱਕ ਬੋਹੜ ਥੱਲੇ ਮੈਨੂੰ ਮਹਾਤਮਾ ਬੁੱਧ ਮਿਲਿਆ। ਉਸਨੇ ਮੈਨੂੰ ਕਿਹਾ, ਬੇਟਾ ਐਵੇਂ ਨਾ ਤੜਫਦਾ ਫਿਰ, ਐਵੇਂ ਨਾ ਹਵਾ ਵਿੱਚ ਲਟਕਦਾ ਫਿਰ, ਮੇਰੇ ਕੋਲ ਰਹਿ, ਮੁਕਤੀ ਕਰਵਾ ਦੇਵਾਂਗਾ, ਪਾਪ ਕਟਵਾ ਦੇਵਾਂ, ਜਨਮ ਮਰਨ ਦੇ ਫੇਰ ਤੋਂ ਛੁਟਕਾਰਾ ਪਾਏਗਾ, ਚੁਰਾਸੀ ਦੇ ਚੱਕਰ ਚੋਂ ਮੁਕਤ ਹੋ ਜਾਏਗਾ। ਪਰ ਮੈਂ ਤੇ ਉਸ ਨੂੰ ਵੀ ਕਹਿ ਦਿੱਤਾ ਸੀ, ਪਰ ਮੈਂ ਤੇ ਉਸ ਨੂੰ ਵੀ ਕਹਿ ਦਿੱਤਾ ਸੀ, ਬੁੱਧ ਜੀ ਤੁਹਾਡੀ ਜੂਨ ਹੋਰੇ ਤੇ ਮੇਰੀ ਜੂਨ ਹੋਰੇ, ਤੁਹਾਡੀ ਚੁਰਾਸੀ ਲੱਖ ਹੈ, ਮੇਰੀ ਚੁਰਾਸੀ ਕਰੋੜ ਏ, ਤੁਹਾਡਾ ਪਿਓ ਰਾਜਾ ਏ, ਮੇਰਾ ਪਿਓ ਕਮਜ਼ੋਰ ਏ, ਜਿੰਨਾ ਚਿਰ ਤੇਰੇ ਬਾਪ ਦਾ ਮੇਰੇ ਪਿਤਾ ਤੇ ਜ਼ੋਰ ਏ, ਓਨਾ ਚਿਰ ਮਹਾਤਮਾ ਮੈਨੂੰ ਮੁੜ ਜੰਮਣ ਦੀ ਮੁੜ ਜੰਮਣ ਦੀ ਲੋੜ ਏ। ਇਹ ਸੱਚ ਹਾਕਮ ਤੱਕ ਪਹੁੰਚ ਗਿਆ, ਝੂਠ ਦੇ ਕੰਨ ਤੱਕ ਪਹੁੰਚ ਗਿਆ ਕਿ ਲੋਹਾ ਤੇ ਹਜੇ ਤਪਿਆ ਹੈ ਸੀ ਕਿ ਕੱਚ ਪਿਘਲਣ ਤੱਕ ਪਹੁੰਚ ਗਿਆ। ਉਹਨਾਂ ਮੈਨੂੰ ਪਾਸ ਬੁਲਾ ਲਿੱਤਾ, ਜੰਜੀਰਾਂ 'ਚ ਜਕੜਾ ਦਿੱਤਾ, ਚੁਰਾਹੇ 'ਚ ਗੜਵਾ ਦਿੱਤਾ, ਕੁੱਤਿਆਂ ਤੋਂ ਪੜਵਾ ਦਿੱਤਾ, ਪਰ ਮੈਂ ਆਪਣੇ ਆਖਰੀ ਬੀਜ ਨੂੰ ਚੁਰਾਹੇ 'ਚ ਹੀ ਖਿੰਡਾ ਦਿੱਤਾ ਤਾਂ ਕਿ ਮੈਂ ਫਿਰ ਜੰਮ ਪਵਾਂ। ਗੱਲ ਕੀ, ਮੈਂ ਜੰਮਦਾ ਹੋਇਆ, ਮਰਦਾ ਹੋਇਆ, ਜ਼ਹਿਰ ਪਿਆਲੇ ਭਰਦਾ ਹੋਇਆ, ਤਲਵਾਰਾਂ ਨੂੰ ਖੁੰਢਾ ਕਰਦਾ ਹੋਇਆ, ਹੱਥਕੜੀਆਂ ਨਾਲ ਖੇਡਦਾ ਹੋਇਆ, ਜੰਜੀਰਾਂ ਨੂੰ ਟਿੱਚਰਾਂ ਕਰਦਾ ਹੋਇਆ ਇਸ ਸਦੀ ਵਿੱਚ ਆਣ ਪੁੱਜਾ ਹਾਂ। ਇਹ ਸਦੀ ਮੈਨੂੰ ਬੜੀ ਪਸੰਦ ਏ, ਜੰਮਣ ਮਰਨ ਦਾ ਬੜਾ ਹੀ ਆਨੰਦ ਏ। ਪਹਿਲੇ ਪਲ ਮੇਰੇ ਜੰਮਣ ਦਾ ਪਲ, ਦੂਜੇ ਪਲ ਹੀ ਮੌਤ ਦਾ ਦੰਦ ਏ। ਇਸ ਸਦੀ ਦਾ ਹਰ ਲੋਹਾ ਹੀ, ਇਸ ਸਦੀ ਦਾ ਹਰ ਸੱਚ ਹੀ ਮੇਰੇ ਨਾਲ ਕਲਮਬੱਧ ਏ, ਮੇਰੇ ਨਾਲ ਰਜ਼ਾਮੰਦ ਏ, ਮੇਰੇ ਨਾਲ ਰਜ਼ਾਮੰਦ ਏ। ਵਕਤ ਨੇ ਖੁਦ ਜਾਣ ਲਿਆ ਹੈ ਕਿ ਝੂਠ ਤਾਂ ਥੋੜ੍ਹ ਚਿਰਾ ਹੈ ਤੇ ਕਿ ਕੱਚ ਤਾਂ ਥੋੜ੍ਹ ਸਿਰਾ ਹੈ ਕਿ ਝੂਠ ਤੇ ਖੁਦ ਲੰਘੇ। ਇਸੇ ਲਈ ਇਸੇ ਲਈ ਉਹ ਸੱਚ ਚਾਹੁੰਦਾ, ਵਕਤ ਵੀ ਹੁਣ ਰਜ਼ਾਮੰਦ ਏ। ਤਦੇ ਤੇ ਵਕਤ ਹੁਣ ਬਹਿਣ ਨਹੀਂ ਦਿੰਦਾ, ਇੱਕ ਥਾਂ ਖਲੋਤੇ ਰਹਿਣ ਨਹੀਂ ਦਿੰਦਾ। ਇਸੇ ਲਈ ਤਾਂ ਮੈਂ ਤੁਰਦਾ ਰਹਿਣਾ, ਸ਼ਹਿਰੋਂ ਸ਼ਹਿਰ ਫਿਰਦਾ ਰਹਿਣਾ। ਪਹਿਲੇ ਪਹਿਰ ਤਰਗਾਨਾ ਜੰਮਦਾ, ਦੂਜੇ ਪਹਿਰ ਮੈਂ ਪੂਨੇ ਮਰਦਾ, ਤੀਜੇ ਪਹਿਰ ਕਲਕੱਤੇ ਜੰਮਦਾ, ਚੌਥੇ ਪਹਿਰ ਮੈਂ ਮੋਗੇ ਮਰਦਾ। ਅੱਜ ਕੱਲ੍ਹ ਬੜਾ ਸਫ਼ਰ ਮੈਂ ਕਰਦਾ, ਫਿਰ ਜੰਮਣ ਦੀ ਕੋਸ਼ਿਸ਼ ਕਰਦਾ। ਮੈਨੂੰ ਬੜਾ ਹਾਸਾ ਆਉਂਦਾ ਏ ਜਦੋਂ ਤੁਸੀਂ ਸ਼ੂਟ ਕਰਦੇ ਹੋ। ਮੈਨੂੰ ਉਹ ਕੱਚ ਦਿਓ ਵਪਾਰੀਓ, ਉਹ ਝੂਠ ਦਿਓ ਪੁਜਾਰੀਓ, ਉਹ ਵੇਖੋ ਦਾਲੀ ਰਾਜ ਹਰਾ ਚੰਪਾਰਨ ਕਾਨਪੁਰ ਬੇਸਲੀ, ਮੈਂ ਤੇ ਫਿਰ ਜੰਮ ਖਲੋਤਾ ਹਾਂ। ਹੁਣ ਓਨਾ ਚਿਰ ਨਹੀਂ ਮਰਦਾ ਜਿੰਨਾ ਚਿਰ ਝੂਠ ਸੱਚ ਨੂੰ ਨਹੀਂ ਮੰਨਦਾ, ਜਿੰਨਾ ਚਿਰ ਲੋਹਾ ਕੱਚ ਨੂੰ ਨਹੀਂ ਭੰਨਦਾ, ਜਿੰਨਾ ਚਿਰ ਲੋਹਾ ਕੱਚ ਨੂੰ ਨਹੀਂ ਭੰਨਦਾ। ਧੰਨਵਾਦ ਜੀ।